ਚਲੋ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸੈਂਟਰ ਗਵਰਨਮੈਂਟ ਦੇ ਨਾਲ ਪਹਿਲੋਂ ਵੀ ਬੜਾ ਚਿਰ ਹੋ ਗਿਆ ਕਿਸਾਨਾਂ ਨੂੰ ਇਹਨਾਂ ਦੇ ਨਾਲ ਪੇਚੇ ਪਏ ਨੂੰ। ਤੇ ਫੇਰ ਹੁਣ ਇਹਨਾਂ ਕੀ ਕੀਤਾ ਵਾ, ਹੁਣ ਇਹਨਾਂ ਨੇ ਨਵੀਂ ਪਲੈਨਿੰਗ ਬਣਾ ਕੇ ਕਿਸਾਨਾਂ ਨੂੰ ਰੋਲਣ ਵਾਸਤੇ ਆ ਜਿੰਨੀਆਂ ਵੀ ਪਾਲਿਸੀਆਂ ਬਣਦੀਆਂ, ਸਭ ਕਿਸਾਨਾਂ ਨੂੰ ਰੋਲਣ ਵਾਸਤੇ ਬਣਦੀਆਂ। ਜੇ ਕਿਸਾਨਾਂ ਦਾ ਝੋਨਾ ਜਿਹੜਾ ਵਾ, ਪਹਿਲੋਂ 26 ਪੰਜਾਬ ਗਵਰਨਮੈਂਟ ਨੇ ਇਹਨੂੰ ਬਿਜਾਇਆ ਸੀ, ਹੁਣ 26 ਝੋਨਾ ਦਾ ਕਦੀ ਕਹਿੰਦੇ ਉਹਦੇ ਚ ਚੌਲ ਘੱਟ ਨਿਕਲਦਾ, ਕਦੀ ਕੁਝ ਕਹਿੰਦੇ ਆ। ਹੁਣ ਸੈਂਟਰ ਗਵਰਨਮੈਂਟ ਨੇ ਹਜੇ ਤੱਕ ਸੈਲਰਾਂ ਵਾਲਿਆਂ ਦਾ ਬਕਾਇਆ ਪਿਆ ਚੌਲਾਂ ਦਾ, ਉਹ ਵੀ ਨਹੀਂ ਚੁੱਕਿਆ ਜਾ ਰਿਹਾ। ਉਹਨਾਂ ਕੋਲ ਸਪੇਸ ਹੀ ਹੈ ਨਹੀਂ ਆ, ਉਹ ਝੋਨਾ ਲਾਉਣਗੇ ਕਿੱਥੇ? ਉਹ ਤੋਂ ਪਹਿਲੀ ਤਰੀਕ ਆ ਗਈ ਹੈ ਸਰਕਾਰੀ ਖਰੀਦ ਜਦੋਂ ਸਟਾਰਟ ਹੋਣੀ ਹੈ, ਉਹ ਵੀ ਵਕਤ ਪਿਆ ਵਾ। ਮੰਡੀਆਂ ਦੇ ਵਿੱਚ ਆੜ੍ਹਤੀ ਤੇ ਸੈਲਰ ਵਾਲਿਆਂ ਨੇ ਪਹਿਲੀ ਤਰੀਕ ਤੋਂ ਹੜਤਾਲ ਤੇ ਚੱਲ ਜਾਣਾ, ਕਿਉਂਕਿ ਜਿੰਨਾ ਚਿਰ ਤੱਕ ਆੜ੍ਹਤੀਆਂ ਨੇ ਓਨਾ ਚਿਰ ਤੱਕ ਕਿਸਾਨਾਂ ਦਾ ਝੋਨਾ ਨਹੀਂ ਜੋਖਣਾ, ਜਿੰਨਾ ਚਿਰ ਤੱਕ ਸੈਲਰਾਂ ਵਾਲੇ ਨਾਲੋਂ ਨਾਲ ਝੋਨਾ ਨਹੀਂ ਚੁੱਕਦੇ। ਜੇ ਕਿਸਾਨਾਂ ਦਾ ਆ ਕੇ ਸਰਕਾਰ ਮੰਡੀਆਂ ਦੇ ਵਿੱਚ ਆੜ੍ਹਤੀਆਂ ਕੋਲ ਬੋਰੀਆਂ 'ਚ ਪਾਏਗਾ, ਉਹ ਤੇ ਆੜ੍ਹਤੀਏ ਫਸ ਜਾਣੇ ਆ। ਕਿਸਾਨਾਂ ਨੇ ਤੇ ਵੇਚ ਕੇ ਤੇ ਆਪਣਾ ਗਾਂਹ ਜਿਹੜਾ ਉਹਨਾਂ ਦੇ ਖਾਤੇ 'ਚ ਪੇਮੈਂਟ ਚੱਲ ਜਾਣੀ ਆ। ਇਹ ਕਹਿੰਦੇ ਸਾਡੇ ਕੋਲ ਸਪੇਸ ਹੀ ਹੈ ਨਹੀਂ ਆ। ਜੇ ਸਪੇਸ ਹੀ ਹੈ ਨਹੀਂ, ਜੇ ਆ ਆਪਣੇ ਇੰਡੀਆ ਗਵਰਨਮੈਂਟ ਕੋਲ ਚੌਲ ਲਾਉਣ ਵਾਸਤੇ, ਵੇਚਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਆ, ਆਹ ਲਾਗੇ ਪੈਂਦਾ ਵਾ, ਆ ਪਾਕਿਸਤਾਨ ਦਾ ਬਾਰਡਰ, ਪਾਕਿਸਤਾਨ ਦਾ ਲਾਗੇ ਬਾਰਡਰ ਪੈਂਦਾ ਵਾ, ਇਹਨੂੰ ਖੋਲ੍ਹ ਦਿੱਤੀ ਜਾਵੇ ਕਿਸਾਨਾਂ ਨੂੰ, ਕਿਸਾਨ ਫਿਰ ਆਪਣਾ ਝੋਨਾ ਖੁਦ ਵੇਚ ਕੇ ਆ ਜਾਣ। ਹੁਣ ਲਾਗੇ ਤੁਸੀਂ ਵੇਖਦੇ ਹੋ, ਹੁਣ ਕਹਿੰਦੇ ਸਾਡੇ ਕੋਲ ਉੱਥੇ 2 ਸਾਲ, 3 ਸਾਲ ਅਸੀਂ ਚੌਲ ਨਹੀਂ ਚੁੱਕ ਸਕਦੇ। ਹੁਣ ਕਿਸਾਨਾਂ ਦਾ ਝੋਨਾ ਉਤੋਂ ਬਾਰਿਸ਼ ਵੀ ਆ ਗਈ, ਕੱਲ੍ਹ ਨੂੰ ਵੀ ਦੱਸਣ ਦੇ ਵੀ ਮੌਸਮ ਵਿਭਾਗ ਦੇ ਵਿੱਚ ਦੱਸਣ ਦੇ ਵੀ 3-4 ਦਿਨ ਮੀਂਹ ਪੈ ਗਿਆ। ਜੱਟ ਦੀ ਭਿਆਲੀ ਤੇ ਅੱਗੇ ਹੀ ਰੱਬ ਨਾਲ ਪਈ ਆ, ਕਿਸਮਤ ਦਾ ਮਾਰਿਆ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਫੇਰ ਤੇ ਇਹ ਫਸਲਾਂ ਪੁੱਤਾਂ ਵਾਂਗੂ ਪਾਲ ਕੇ ਤੇ ਮੰਡੀਆਂ 'ਚ ਲਿਆਉਂਦਾ, ਮੰਡੀਆਂ 'ਚ ਫੇਰ ਰੁਲਦੀ ਆ। ਹੁਣ ਇਹਨੂੰ ਚੁੱਕੇ ਤੇ ਚੁੱਕੇ ਕੌਣ? ਜਿਹੜੀ ਮੋਦੀ ਸਰਕਾਰ ਆ, ਇਹ ਵੱਡੀ ਕਿਸਾਨਾਂ ਦੀ ਦੁਸ਼ਮਣ ਹੈ। ਪੰਜਾਬ ਦੇ ਨਾਲ ਸ਼ੁਰੂ ਤੋਂ ਵਿਤਕਰਾ ਹੁੰਦਾ ਆ ਰਿਹਾ। ਅੱਜ ਦੀ ਨਹੀਂ ਮੈਂ ਗੱਲ ਕਰ ਰਿਹਾ, ਜਿਉਂ ਦਾ ਦੇਸ਼ ਆਜ਼ਾਦ ਹੋਇਆ, ਪੰਜਾਬ ਦੇ ਨਾਲ ਸੈਂਟਰ ਗਵਰਨਮੈਂਟ ਨੇ ਹਮੇਸ਼ਾ ਹੀ ਵਿਤਕਰਾ ਕੀਤਾ ਵੀ ਇਹਨਾਂ ਨੂੰ ਮਾਰੀਏ ਤੇ ਮਾਰੀਏ ਕਿੱਦਾਂ। ਸਾਨੂੰ ਤੇ ਗੁਰੂਆਂ ਪੀਰਾਂ ਦੀ ਧਰਤੀ ਕਰਕੇ ਅਸੀਂ ਬਚੀ ਜਾਂਦੇ ਆਂ, ਅਸੀਂ ਤੇ ਬੜੇ ਚਿਰ ਦੇ ਮਰ ਜਾਣਾ ਸੀ। ਅਸੀਂ ਇਹ ਗੱਲ ਕਹਿੰਦੇ ਆਂ ਸਰਕਾਰ ਨੂੰ ਭਈ ਇਹ ਹੁਣ ਸਰਕਾਰ ਦਾ ਜੱਟਾਂ ਦਾ ਪਹਿਲੀ ਤਰੀਕ ਤੋਂ ਇੰਨਾ ਇੰਨਾ ਖਰਚਾ ਲਾ ਕੇ ਪੁੱਤਾਂ ਵਾਂਗੂ ਫਸਲ ਪਾਲ ਕੇ ਉਹਨਾਂ ਮੰਡੀਆਂ 'ਚ ਲਿਆਉਣੀ ਆ, ਮੰਡੀਆਂ 'ਚ ਗਾੜੀ ਦਿਸਣ ਨਹੀਂ ਡਿਆ। ਅਸੀਂ ਬੇਨਤੀ ਕਰਦੇ ਆਂ ਸੈਂਟਰ ਗਵਰਨਮੈਂਟ ਨੂੰ ਤੇ ਜ਼ਿਮੀਂਦਾਰਾਂ ਦਾ ਸਹੀ ਰੇਟ ਦੇ ਉੱਤੇ ਝੋਨਾ ਚੁੱਕਿਆ ਜਾਵੇ। ਹੁਣ ਆਹ 1509 ਦੀ ਗੱਲ ਕਰੀਏ, ਪਹਿਲੋਂ ਪਿਛਲੀ ਵਾਰ 1500, 3600 ਤੱਕ ਵਿਕੀ ਆ। ਆ ਹੁਣ ਕੀ ਰੇਟ ਆ? 2300, 2400, 2500। ਆ ਥੋੜੇ ਕੁ ਦਿਨ ਹੀ 31, 3200 ਨੂੰ ਕੱਲ ਗਈ ਸੀ। ਹੁਣ ਉਹ ਵੀ ਕਹਿੰਦੇ ਵੀ ਅਸੀਂ ਕਿੱਥੇ ਲਾਈਏ, ਲਾਈਏ, ਅੱਗੋਂ ਕੋਈ ਦਿਖਣ ਨਹੀਂ ਡਿਆ। ਸੈਂਟਰ ਗਵਰਨਮੈਂਟ ਕਿ ਸਾਡਾ ਸਹਾਰਾ ਨਹੀਂ ਬਣਦੀ। ਹੁਣ ਇਹ ਤੇ ਵਿਤਕਰਾ ਵਾ, ਇਹਨਾਂ ਇੱਕ ਤਰੀਕੇ ਦੇ ਨਾਲ ਮਾਰਨ ਕਿਸਾਨਾਂ ਨੂੰ ਰਹੇ ਆ, ਹੁਣ ਇਹ ਬੰਦੂਕ ਚਲਾਉਂਦੇ ਆ, ਮੋਢਾ ਕਿਸੇ ਦਾ ਵਾ ਤੇ ਘੋੜਾ ਕਿਤੇ ਨੱਪਣ ਦੇ ਆ। ਅਸੀਂ ਬੇਨਤੀ ਕਰਨਾ ਚਾਹੁੰਦੇ ਆ, ਜੇ ਕਿਸਾਨਾਂ ਦਾ ਝੋਨਾ ਟਾਈਮ ਸਿਰ ਨਾ ਚੁੱਕਿਆ ਗਿਆ, ਇਹ ਤੇ ਚੱਕੇ ਕੀ, ਸੈਂਟਰ ਗਵਰਨਮੈਂਟ ਵੀ ਇਦਾਂ ਦਾ ਰਾਹ ਬੰਦ ਕਰ ਦਿਆਂਗੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਆਨੰਦ ਨਹੀਂ ਚੇਤੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।